ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਮਾਛੀਆਂ ਕਲਾਂ। ਆ ਜਾਓ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਨਾਮ ਮੇਰਾ ਪਰਮਾ ਜੀ, ਲੁਧਿਆਣਾ ਰਾਹੋਂ ਰੋਡ, ਪਿੰਡ ਮਾਛੀਆਂ ਕਲਾਂ ਤੇ ਜੀ ਆਪਣਾ ਜੀ, ਮੱਤੇਵਾੜਾ ਨੇੜੇ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ, ਆਪਾਂ ਵੀਡੀਓ ਜਿਹੜੀਆਂ ਪਹਿਲੇ ਪਾਈਆਂ ਸੀ, ਕਈ ਕਾਫੀ ਭਰਾਵਾਂ ਦੇ ਫੋਨ ਆ ਰਹੇ ਸੀ, ਬਹੁਤ ਧੰਨਵਾਦ, ਪਰ ਭੁਲੇਖਾ ਲੱਗਦਾ ਸੀ।
ਭਾਈ ਇੱਕ ਵਾਰ ਮੋਬਾਈਲ ਨੰਬਰ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਰਾਹੋਂ ਰੋਡ ਆਪਣਾ ਮੱਤੇਵਾੜੇ ਲਾਗੇ ਲੱਗਦਾ ਜੀ ਆਪਣਾ, ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਆਪਣੇ ਕੋਲ 5 ਨਗ ਜੀ ਸੂਏ ਸਵਾਏ ਦੇ।
ਬਾਈ ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸ ਦਿਓ।
99152 82107 ਜੀ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲ 5 ਨਗ ਆ ਜੀ, ਸੂਏ ਸਵਾਏ ਜੀ, ਤੋਹਫਾ ਹੀ ਆ ਅੱਜ ਜੀ ਸਮਝੋ ਜੀ।
ਭਾਈ ਅੱਜ ਕਿੰਨੇ ਵੇ ਡੰਗਰ ਲਿਆਏ ਹੋ ਜੀ? ਠੀਕ ਹੈ ਜੀ। ਅੱਜ ਤਾਂ ਬਾਈ ਦੇ ਘਰੇ ਮੇਲਾ ਲੱਗਾ ਸੂਏ ਸਵਾਏ ਡੰਗਰਾਂ ਦਾ, ਤੁਸੀਂ ਦੇਖ ਸਕਦੇ ਹੈਗੇ ਹੋ। ਸੂਏ ਸਵਾਏ ਡੰਗਰ ਹੈਗੇ ਬਾਈ ਕੋਲ ਅੱਜ ਦੀ ਵੀਡੀਓ ਦੇ ਵਿੱਚ, ਜਿਹਦੇ 'ਚ ਚਾਰ ਗਾਈਆਂ ਸੂਈਆਂ ਸਵਾਈਆਂ ਜੀ, ਸਵਾਈਆਂ, ਇੱਕ ਮੱਝ ਸੂਈ ਸਵਾਈ ਹੈ ਜੀ।
ਹਾਂਜੀ, ਚਾਰ ਚਾਰ ਜੀ, ਚਾਰ ਪਸ਼ੂ, ਇੱਕ ਮੱਝ ਜੀ।
ਅੱਛਾ, ਚਾਰ ਗਾਈਆਂ ਸੂਈਆਂ ਸਵਾਈਆਂ, ਇੱਕ ਮੱਝ ਸੂਈ ਹੋਈ ਹੈਗੀ ਹੈ, ਨਾਲ ਗੱਭਣ ਵੱਛੀ ਵੀ ਹੈਗੀ ਹੈ ਜੀ।
ਹਾਂਜੀ, ਗੱਭਣ ਵੱਛੀ ਇੱਕ।
ਚਲੋ ਫਿਰ ਭਾਈ ਕਿੱਧਰੋਂ ਸ਼ੁਰੂ ਕਰਨਾ ਦੱਸੋ ਜੀ?
ਹਾਂਜੀ, ਆ ਜਾਓ ਜੀ, ਇੱਕ ਨੰਬਰ ਤੋਂ ਸ਼ੁਰੂ ਕਰੋ ਜੀ।
ਤੋਹਫੇ ਤੋਂ ਹੀ ਸ਼ੁਰੂ ਕਰ ਦਈਏ।
ਹਾਂਜੀ, ਤੋਹਫਾ ਜੀ ਅੱਜ।
ਪਹਿਲਾਂ ਤੁਸੀਂ ਜੀ ਇਹਦਾ ਅਡਰ ਕੁਆਲਿਟੀ ਦੇਖੋ ਇੱਕ ਵਾਰ ਤੋਹਫੇ ਦੀ।
ਆਹ ਦੇਖੋ ਜੀ, ਆਹ ਲੈ ਲੈ ਜੀ, ਬਹਿ ਜਾਓ ਆਹ ਆਹ ਲਓ ਜੀ।
ਠੰਡੀ ਪੂਰੀ ਹੈ ਭਾਜੀ? ਭਾਜੀ ਪਹਿਲਾਂ ਤਾਂ ਤੁਸੀਂ ਇਹਨਾਂ ਡਿਟੇਲ ਤੋਂ ਸ਼ੁਰੂ ਕਰੋ। ਆਹ ਦੇਖੋ, ਡਿਟੇਲ ਦੱਸੋ ਪਹਿਲਾਂ ਭਾਜੀ।
ਹਾਂਜੀ, ਪਹਿਲਾ ਸੂਆ ਭਾਜੀ, ਪਹਿਲਾ ਸੂਆ, ਚਾਰ ਦੰਦ ਵੱਛੀ ਆ, ਪਿੱਛੇ ਦੀ ਵੱਛੀ ਆ ਜੀ।
ਅੱਛਾ ਜੀ, ਮਗਰ ਕੀ ਆ ਗਿਆ ਭਾਜੀ?
ਹਾਂਜੀ, ਵੱਛੀ ਆ ਜੀ, Jersey ਵੱਛੀ ਜੀ।
ਅੱਛਾ, ਮਗਰ ਵੀ ਵੱਛੀ ਆ ਗਈ ਜੀ।
ਹਾਂਜੀ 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 ਹਾਂਜੀ, ਮੈਂ ਕਹਿੰਦਾ 2 ਘੰਟੇ ਪਹਿਲਾਂ ਸੂਈ ਆ ਜੀ।
ਵੱਛੀ ਦੀ ਕੁਆਲਿਟੀ ਵੀ ਪੂਰੀ ਚੰਗੀ ਹੈ। ਤਾਜ਼ੀ ਸੂਈ ਹੋਣੀ ਹੈ ਭਾਜੀ ਹੁਣੇ? ਅੱਛਾ, ਜੇਰ ਜੂਰ ਏਦਾਂ ਜੇਰ ਜੂਰ ਦੀ ਗਰੰਟੀ?
ਓਕੇ ਜੀ, ਸਬੂਤ ਦਾ ਵੀਡੀਓ ਬਣੀ ਆ ਜੀ।
ਬਸ ਠੀਕ ਹੈ ਜੀ। ਜੇਰ ਜੂਰ ਦੀ ਬਾਈ ਕਹਿੰਦਾ 2 ਘੰਟੇ ਪਹਿਲਾਂ ਸੂਈ ਹੈ, ਜੇਰ ਜੂਰ ਦੀ ਗਰੰਟੀ ਹੈਗੀ ਹੈ।
ਹਾਂਜੀ ਹਾਂਜੀ,
ਅਡਰ ਕੁਆਲਿਟੀ ਚੈੱਕ ਕਰੋ ਇੱਕ ਵਾਰ ਵੱਛੀ ਦੀ।
ਮੂੰਹ ਜੀ ਚਾਰ ਦੰਦ ਵੱਛੀ ਆ ਜੀ।
ਅੱਛਾ, ਮੂੰਹ ਚਾਰ ਦੰਦ ਹੈਗੀ ਹੈ। ਇੱਕ ਵਾਰ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾਉਂਦੇ ਆ ਵੱਛੀ ਦਾ।
ਹਾਂਜੀ,
ਆਹ ਦੇਖੋ ਜੀ, ਇੱਕ ਵਾਰ ਫੇਸ ਦੀ ਕੁਆਲਿਟੀ ਚੈੱਕ ਕਰੋ ਵੱਛੀ ਦੀ। ਭਾਜੀ ਏਦਾਂ ਫਿਰ ਪਹਿਲੇ ਸੂਏ ਕਿੰਨੀ ਕੁ ਉਮੀਦ ਹੈ ਦੁੱਧ ਪਾ ਦੂਗੀ?
17-18 ਕਿਲੋ ਚਵਾ ਜੂ ਵੱਛੀ ਜੀ।
17-18 ਕਿਲੋ ਦੁੱਧ ਦੇ ਦੂਗੀ।
ਹਾਂਜੀ ਹਾਂਜੀ ਹਾਂਜੀ,
ਇੱਕ ਵਾਰ ਭਾਈ ਤੋੜ ਦਿਓ ਵੱਛੀ ਨੂੰ, ਤੋੜ ਲਓ। ਵੱਛੀ ਦੀ ਅਡਰ ਕੁਆਲਿਟੀ ਚੈੱਕ ਕਰੋ, ਥਣ ਥਣ ਵੀ ਕੱਲਾ ਕੱਲਾ ਲੱਗਾ ਹੋਇਆ। ਲੰਬੀ ਲੈ ਜਾਓ ਭਾਈ, ਲੰਬੀ ਲੈ ਜਾਓ, ਕੋਈ ਨਹੀਂ। ਘੁਮਾ ਲਓ ਭਾਈ, ਘੁਮਾ ਲਓ।
ਹਾਂ
ਵੱਛੀ ਦਾ ਤੋਰਾ ਤੋਰਾ ਚੈੱਕ ਕਰੋ। ਜਰਸੀਆਂ 'ਚ ਕੱਦ ਵੀ ਵੱਛੀ ਦਾ ਪੂਰਾ ਚੰਗਾ ਹੈਗਾ। ਅਡਰ ਕੁਆਲਿਟੀ ਦੇਖੋ ਪੂਰੀ ਚੰਗੀ ਹੈਗੀ ਹੈ ਵੱਛੀ ਦੀ। ਭਾਜੀ ਫਿਰ ਇਹ Jersey ਦਾ ਮੁੱਲ ਕੀ ਕਰਦੇ ਹੋ ਜੀ?
ਮੁੱਲ ਜੀ 75,000 ਰੁਪਇਆ ਕਰਦੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਏਗਾ ਜੀ।
ਮਾਨ ਕਰਦੇ ਹੋ ਭਾਜੀ? ਵਧੀਆ ਕਰੀਏ ਭਾਜੀ ਮਾਨ ਆਏਗਾ ਇਹਦਾ।
ਹਾਂਜੀ, ਫੁੱਲ ਵਧੀਆ ਵਧੀਆ ਜੀ।
ਚਲੋ ਵੱਛੀ ਭਾਜੀ ਪੂਰੀ ਟੌਪ ਦੀ ਹੈ, Jersey ਚ ਕੱਦ ਵੀ ਪੂਰਾ ਚੰਗਾ ਆਂਦਾ, ਥਣ ਥਣ ਦੇਖੋ ਕੱਲਾ ਕੱਲਾ ਲੱਗਾ, ਮੂੰਹ ਚਾਰ ਦੰਦ ਹੈਗੀ ਹੈ, ਪਲੂਣ ਹੈ। ਬਾਈ ਕਹਿੰਦਾ 17-18 ਕਿਲੋ ਦੁੱਧ ਦੇ ਦੂਗੀ। ਮਗਰ ਵੀ ਇਹਦੇ ਵੱਛੀ ਆ ਜਾਂਦੀ ਹੈ, ਵੱਛੀ ਦੀ ਕੁਆਲਿਟੀ ਵੀ ਪੂਰੀ ਟੌਪ ਦੀ ਹੈਗੀ ਆ। ਆ ਜਾਓ ਭਾਈ ਫਿਰ 2 ਨੰਬਰ ਵਾਲੀ ਗਾਂ ਤੇ ਆ ਜਾਓ ਜੀ।
ਇਹਦੀ ਭਾਈ ਪਹਿਲੇ ਡਿਟੇਲ ਦੱਸੋ।
ਹਾਂਜੀ ਭਾਜੀ, ਇਹਨੂੰ 5 ਕੁ ਦਿਨ ਹੋਏ ਆ ਜੀ ਸੂਈ ਨੂੰ।
ਅੱਛਾ, 5 ਦਿਨ ਠੀਕ ਹੈ ਜੀ।
5 ਤੋਂ 6 ਦਿਨ ਜੀ। ਹਾਂਜੀ।
ਦੁੱਧ ਕਿੰਨਾ ਭਾਜੀ ਇਸ ਟਾਈਮ?
ਦੁੱਧ ਹੈ 12 ਕਿਲੋ ਜੀ।
12 ਕਿਲੋ ਹੈਗਾ। ਮਗਰ ਭਾਜੀ ਇਹਦੇ ਕੀ ਆ?
ਮਗਰ ਜੀ ਵੱਛੀ ਆ ਜੀ।
ਵੱਛੀ ਕਿਹੜੀ ਭਾਜੀ ਆ?
ਆ ਬੱਚੀ, ਹਾਂਜੀ।
ਵੱਛੀ ਦੀ ਕੁਆਲਿਟੀ ਦੇਖੋ, ਨਾੜੂਆ ਨਾਲ ਹੈਗਾ। ਬਾਈ ਕਹਿੰਦਾ 5-6 ਦਿਨਾਂ ਦੀ ਸੂਈ ਹੋਈ ਹੈ, 12 ਕਿਲੋ ਦੁੱਧ ਤਿਆਰ ਹੈਗਾ। ਕੱਦ ਕੁੱਦ ਇਹਦਾ ਵੀ ਚੰਗਾ ਹੈ, ਕ੍ਰੋਸ ਚ ਆ ਜਾਂਦੀ ਹੈ, ਫੈਟ ਚੰਗਾ ਹੋਊਗਾ ਭਾਜੀ ਇਹਦਾ?
ਹਾਂਜੀ, ਬਹੁਤ ਵਧੀਆ ਜੀ।
ਥਣ ਥੁਣ ਦੇਖੋ, ਇੱਕ ਵਾਰ ਟਾਈਮ ਦੇਖੋ, 3:30 ਹੋਏ ਹੈਗੇ ਆ। ਬਾਈ ਕਹਿੰਦਾ 6, 6:30 ਚੋਨੇ ਹੈਗੇ ਆ। ਠੰਡੀ ਪੂਰੀ ਹੈ ਭਾਜੀ?
ਹਾਂਜੀ।
ਹੱਥ ਦੇ ਉੱਪਰ ਭਾਈ ਫੇਰ ਦੋ। ਬਾਈ ਕਹਿੰਦਾ ਪੂਰੀ ਹੈਗੀ ਆ। ਇਹ ਭਾਜੀ ਕਿੰਨਵੇਂ ਸੂਏ ਸੂਈ ਆ?
ਇਹ ਭਾਜੀ ਤੀਜੇ ਸੂਏ ਆ।
ਅੱਛਾ, ਬਾਈ ਨੇ ਕੋਈ ਝੂਠ ਨਹੀਂ ਮਾਰੇ, ਲੋਕੀ ਇਹੋ ਜਿਹੀਆਂ ਤਾਂ ਦੂਜਾ ਸੂਆ ਵੀ ਕਹਿ ਦਿੰਦੇ ਆ। ਬਾਈ ਕਹਿੰਦਾ ਤੀਜੇ ਸੂਏ ਸੂਈ ਆ। ਭਾਈ ਇੱਕ ਵਾਰ ਬਾਹਰ ਕੱਢ ਲਓ, ਤੋਰ ਕੇ ਦਿਖਾ ਦਿਓ। ਤੋਰਾ ਤੋਰਾ ਚੈੱਕ ਕਰੋ। ਅਡਰ ਕੁਆਲਿਟੀ ਪੂਰੀ ਚੰਗੀ ਹੈਗੀ ਆ। ਥਣ ਥੁਣ ਵੀ ਪੂਰਾ ਚੰਗਾ ਲੱਗਾ ਹੋਇਆ। ਮੋੜ ਲਓ, ਮੋੜ ਲਓ ਭਾਈ। ਕ੍ਰੋਸ ਚ ਆਂਦੀ ਹੈ, ਫੈਟ ਫੂਡ ਚੰਗਾ ਹੋਊਗਾ। ਦੁੱਧ ਬਾਈ ਕਹਿੰਦਾ 12 ਕਿਲੋ ਹੈਗਾ। ਬਾਈ, ਦੁੱਧ ਦੀ ਗਾਰੰਟੀ ਹੈਗੀ ਹੈ ਭਾਜੀ? ਦੋ ਟਾਈਮ, ਚਾਰ ਟਾਈਮ ਅਗਲਾ ਚੋ ਸਕਦਾ?
ਜਿੰਨੇ ਟਾਈਮ ਮਰਜ਼ੀ ਚੋਵੇ ਜੀ।
ਅੱਛਾ, ਬਾਈ ਕਹਿੰਦਾ ਦੁੱਧ ਦੀ ਪੂਰੀ ਤਸੱਲੀ ਕਰਾ ਕੇ ਦੇਵਾਂਗੇ। ਥਣ ਥੁਣ ਦੇਖੋ, ਪੂਰਾ ਚੰਗਾ ਲੱਗਾ ਗਾਂ ਨੂੰ। ਇਹਦੀ ਭਾਈ ਫਿਰ ਜਾਇਜ਼ ਜਿਹੀ ਡਿਮਾਂਡ ਕਰ ਲਓ।
50,000 ਰੁਪਇਆ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਅੱਛਾ, ਬਾਈ ਕਹਿੰਦਾ 50,000 ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਭਾਜੀ ਫਿਰ ਆ ਜਾਓ 3 ਨੰਬਰ ਵਾਲੀ ਗਾਂ ਤੇ। ਇਹਦੀ ਭਾਈ ਡਿਟੇਲ ਦੱਸੋ ਪਹਿਲਾਂ।
ਇਹ ਭਾਜੀ ਪਹਿਲਾ ਸੂਆ ਸੂਈ ਵੱਛੀ ਜੀ।
ਅੱਛਾ ਜੀ।
ਹਾਂਜੀ।
ਪਹਿਲਾ ਸੂਆ ਸੂਈ ਆ।
ਹਾਂਜੀ, ਦੋ ਦੰਦ ਆ ਵੱਛੀ ਜੀ।
ਅੱਛਾ, ਮੂੰਹ ਦੋ ਦੰਦ ਦਾ, ਬਾਈ ਕਹਿੰਦਾ ਪਹਿਲਾ ਸੂਆ ਸੂਈ। ਠੰਡੀ ਆ ਭਾਜੀ ਓਦਾਂ?
ਹਾਂਜੀ, ਜਿੱਦਾਂ ਓਦਾਂ ਨਹੀਂ, ਬੱਚਾ ਬੁੱਚਾ ਛੱਡ ਕੇ ਜਿੱਦਾਂ ਮਰਜ਼ੀ, ਟੰਗਾ ਪਾਉਣ ਦੀ ਲੋੜ ਨਹੀਂ ਹੈਗੀ।
ਆ ਦੇਖੋ, ਜਿਵੇਂ ਮਰਜ਼ੀ ਹੱਥ ਫੇਰੋ। ਜਿਵੇਂ ਮਰਜ਼ੀ ਹੱਥ ਫੇਰੋ। ਅਡਰ ਕੁਆਲਿਟੀ ਚੈੱਕ ਕਰੋ ਵੱਛੀ ਦੀ। ਇਹ ਵੀ ਬਾਈ ਕਹਿੰਦਾ ਮਿਲਕਿੰਗ ਸਾਡੀ 6, 6:30 ਵਜੇ ਹੁੰਦੀ ਹੈ, ਉਸ ਹਿਸਾਬ ਨਾਲ ਅਡਰ ਦੀ ਜੱਜਮੈਂਟ ਲਾ ਲਿਓ। ਥਣ ਥੁਣ ਚੰਗਾ ਲੱਗਾ, ਮੂੰਹ ਦੋ ਦੰਦ ਹੈਗੀ ਆ। ਇਹ ਭਾਜੀ ਕਿੰਨੇ ਦਿਨਾਂ ਦੀ ਸੂਈ ਆ?
ਇਹ ਭਾਜੀ ਅੱਜ ਤੀਜਾ ਦਿਨ ਆ ਜੀ।
ਅੱਛਾ, ਮਗਰ ਭਾਜੀ?
ਵੱਛਾ ਆ ਜੀ।
ਕਿਹੜਾ ਭਾਜੀ?
ਆਹ ਵਾਲਾ ਜੀ।
ਆਹ ਵੱਛਾ ਹੈਗਾ ਬਾਈ ਕਹਿੰਦਾ, ਆਹ ਮਗਰ ਵੱਛਾ ਹੈਗਾ।
ਆ ਬੱਚਾ ਛੱਡ ਕੇ ਜਿੱਦਾਂ ਮਰਜ਼ੀ ਬੈਠੋ, ਕੋਈ ਕੋਈ
ਅੱਛਾ। ਬਾਈ ਕਹਿੰਦਾ ਬੱਚਾ ਛੱਡ ਕੇ ਜਿਵੇਂ ਮਰਜ਼ੀ ਬੈਠੋ, ਉਹਦਾ ਪੂਰੀ ਠੰਡੀ ਹੈਗੀ ਆ।
ਲਓ, ਕੋਈ ਟੰਗਾ ਪਾਉਣ ਦੀ ਲੋੜ ਨਹੀਂ ਕੋਈ।
ਬਸ ਠੰਡੀ ਪੂਰੀ ਹੈ ਭਾਈ, ਤਸੱਲੀ ਤੁਸੀਂ ਕਰ ਸਕਦੇ ਹੋ ਆਪਣੀ, ਜਿਵੇਂ ਮਰਜ਼ੀ ਬੱਚਾ ਛੱਡ ਕੇ ਚੋ ਲਓ।
ਹਾਂਜੀ, ਕਿਸੇ ਭਰਾ ਨੂੰ ਚਾਹੇ ਡਾਊਟ ਹੋਊਗਾ ਵੀ ਏਦਾਂ ਨਹੀਂ ਵੱਛੀ ਤੰਗ ਕਰੂਗੀ, ਪਰ ਜਿੱਦਾਂ ਮਰਜ਼ੀ।
ਨਹੀਂ, ਉਹ ਤਾਂ ਭਾਈ
ਹਾਂਜੀ, ਥੱਲੇ ਬਹਿ ਜਾਓ, ਜਿੱਦਾਂ ਮਰਜ਼ੀ ਕਰੋ ਜੀ, ਕੋਈ ਨਹੀਂ, ਜਿੱਦਾਂ ਮਰਜ਼ੀ ਬੈਠੋ ਕੋਈ।
ਆ ਦੇਖੋ, ਬਾਈ ਕਹਿੰਦਾ ਇੱਕ ਵਾਰੀ ਤਸੱਲੀ ਤੁਹਾਡੀ ਕਰਾਈ ਦਿੰਦੇ ਆ। ਆ ਦੇਖੋ, ਬੱਚਾ ਕੋਲ ਬੰਨ੍ਹ ਲਓ, ਜਿਵੇਂ ਮਰਜ਼ੀ ਧਾਰਾਂ ਧੂਰਾਂ ਮਾਰੋ।
ਆ ਲਓ ਜੀ, ਆ ਲਓ।
ਬਸ ਠੀਕ ਹੈ ਭਾਜੀ, ਠੀਕ ਹੈ ਜੀ।
ਓਕੇ ਜੀ। ਹਰ ਟਾਈਮ ਦੇਖ ਲਓ, 3 ਵਜੇ ਸ਼ਾਇਦ ਮੇਰੇ ਹਿਸਾਬ।
ਹਾਂਜੀ। 3:30 ਦਾ ਟਾਈਮ ਹੈਗਾ, ਉਸ ਹਿਸਾਬ ਨਾਲ ਅਡਰ ਦੀ ਜੱਜਮੈਂਟ ਕਰਿਓ। ਦੋ ਦੰਦ ਹੈਗੀ ਆ।
ਅਡਰ ਕੁਆਲਿਟੀ ਚੈੱਕ ਕਰੋ ਇੱਕ ਵਾਰੀ। ਕੱਦ ਕੁੱਦ ਇਹਦਾ ਠੀਕ ਹੈਗਾ, ਛੋਟੀਆਂ ਜੀ ਆਂਦੀ ਹੈ ਭਾਜੀ।
ਨਾਰਮਲ ਕਰਦਾ ਜੀ। ਹਾਂਜੀ,
ਫਿਰ ਇਹਦਾ ਮੁੱਲ ਵੀ ਛੋਟਾ ਜਿਹਾ ਕਰ ਦਿਓ, ਦੇਣ ਲੈਣ ਵਾਲਾ।
ਮੁੱਲ ਭਾਜੀ ਆਪਾਂ ਕਰਦੇ ਆ 30,000 ਰੁਪਿਆ, ਲੈਣ ਦੇਣ ਗੱਲ ਆ। 25,000 ਰੁਪਏ ਦੀ ਵੱਛੀ ਦਾਂਗੇ, ਮੌਕੇ ਤੇ ਛੋਟ ਵਾਲਾ ਕੰਮ ਆ ਜੀ, ਠੀਕ ਹੈ ਜੀ।
ਅੱਛਾ, ਬਾਈ ਕਹਿੰਦਾ ਮੁੱਲ 30,000 ਹੈਗਾ, 25 ਯੈਸ ਨੋ ਹੈਗਾ, ਮੌਕੇ ਛੋਟ ਕਰ ਦੂਗਾ ਬਾਈ ਕਹਿੰਦਾ।
ਹਾਂਜੀ ਹਾਂਜੀ ਭਾਜੀ।
ਆਜੋ ਭਾਜੀ ਫਿਰ ਅਗਲੀ ਭਾਈ ਮੱਝ ਦਿਖਾਣੀ ਹੈ।
ਹਾਂਜੀ।
ਮੱਝ ਦੀ ਡਿਟੇਲ ਦੱਸੋ ਪਹਿਲਾਂ ਭਾਜੀ।
ਮੱਝ ਜੀ ਅੱਜ ਸੱਤਵਾਂ ਦਿਨ ਆ ਜੀ।
ਅੱਛਾ, ਸੱਤਵਾਂ ਦਿਨ ਹੈਗਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਭਾਜੀ ਇਸ ਟਾਈਮ?
ਦੁੱਧ 8 ਕਿਲੋ ਜੀ।
8 ਕਿਲੋ ਹੈਗਾ।
ਹਾਂਜੀ, ਜਿੱਦਾਂ ਮਰਜ਼ੀ ਜੀ।
ਦੋ ਟਾਈਮ ਚਾਰ ਟਾਈਮ ਪੂਰੀ ਤਸੱਲੀ ਕਰਾ ਦੋਗੇ? ਠੀਕ ਹੈ ਜੀ।
ਸੀਲ ਸਾਊ ਜੀ, ਧਾਰ ਮੈਂ ਕਹਿੰਦਾ ਜੀ ਇੱਕ ਨੰਬਰ ਤੇ ਆ ਜੀ।
ਸੀਲ ਸਾਹਿਬ ਪੂਰੀ ਹੈ ਬਾਈ, ਇੱਕ ਵਾਰ ਹੱਥ ਤੋਂ ਫੇਰ ਦੋ। ਬਾਈ ਕਹਿੰਦਾ ਜਿਵੇਂ ਮਰਜ਼ੀ ਹੱਥ ਤੋਂ ਫੇਰੋ। ਬਾਈ ਇਹਦੇ ਮਗਰ
ਇਹਦੇ ਮਗਰ ਜੀ ਕੱਟਾ ਆਇਆ ਜੀ।
ਕਿਹੜਾ ਜੀ ਭਾਜੀ? ਅੱਛਾ, ਆਹ ਕੱਟਾ ਹੈਗਾ ਬਾਈ ਕਹਿੰਦਾ ਇਹਦੇ ਮਗਰ। 6-7 ਦਿਨਾਂ ਦੀ ਬਾਈ ਕਹਿੰਦਾ ਸੂਈ ਹੈ ਮੱਝ। 8 ਕਿਲੋ ਭਾਜੀ ਪੂਰੀ ਤਸੱਲੀ ਕਰਾ ਦੋਗੇ?
ਹਾਂ ਹਾਂਜੀ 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 ਭਾਜੀ, ਤਸੱਲੀ।
ਆਰਡਰ ਦੇਖੋ, ਹਲੇ ਬਾਈ ਨੇ 6:30 ਵਜੇ ਚੋਣੀ ਆ, 6:30 ਵਜੇ, 6, 6:30 ਦੇ ਨੇੜੇ ਤੇੜੇ ਬਾਈ ਨੇ ਚੋਣੀ ਹੈ।
12 ਕਿਲੋ ਦੁੱਧ ਕਰਨਾ ਮੱਝ ਨੇ ਜੀ।
ਆਰਡਰ ਦੀ ਉਸ ਹਿਸਾਬ ਨਾਲ ਜਜਮੈਂਟ ਲਾਓ ਬਾਈ। ਇਹਦੀ ਫਿਰ ਜਾਇਜ਼ ਜੀ ਡਿਮਾਂਡ?
ਜੈ ਜੀ ਮੁੱਲ ਜੀ 90,000 ਰੁਪਇਆ ਕਰਦੇ ਆ ਜੀ।
ਬਾਈ ਕਹਿੰਦਾ 90,000 ਮੁੱਲ ਹੈ, ਮੌਕੇ ਤੇ ਮਾਨ ਕਰ ਦੋਗੇ ਜੀ?
ਹਾਂਜੀ ਭਾਜੀ, ਵਧੀਆ ਕਰਾਂਗੇ ਜੀ।
ਚਲੋ ਠੀਕ ਹੈ ਭਾਈ।
ਹਾਂਜੀ,
ਫਿਰ ਅਗਲੀ ਗਾਂ ਦੀ ਡਿਟੇਲ ਦੱਸੋ ਪਹਿਲਾਂ, ਇਹਦੀ ਡਿਟੇਲ ਦੱਸੋ ਪਹਿਲਾਂ ਭਾਜੀ।
ਆ ਜਾਓ ਜੀ। ਇਹ ਭਾਜੀ ਤੀਜਾ ਦਿਨ ਹੈ ਇਹਨੂੰ ਵੱਛੀ ਨੂੰ।
ਅੱਛਾ, ਤੀਜੇ ਦਿਨ ਹੈਗਾ ਸੂਈ ਨੂੰ, ਦੂਜਾ ਸੂਆ ਸੂਈ ਹੈ, ਤੀਸਰਾ ਦਿਨ ਹੈ ਸੂਈ ਨੂੰ।
ਹਾਂ, ਦੂਜਾ ਸੂਆ ਵੱਛੀ ਆ ਜੀ। ਹਾਂਜੀ,
ਦੁੱਧ ਭਾਜੀ ਕਿੰਨਾ ਕੁ?
8 ਕਿਲੋ ਆ ਜੀ ਭਾਜੀ।
8 ਕਿਲੋ ਹੈਗਾ। ਮਗਰ ਭਾਜੀ?
ਹਾਂਜੀ, ਮਗਰ ਭਾਜੀ ਵੱਛਾ ਜੀ।
ਅੱਛਾ, ਮਗਰ ਬੱਚਾ ਹੈਗਾ। ਆਹ ਬੱਚਾ ਭਾਜੀ?
ਹਾਂਜੀ ਹਾਂਜੀ ਹਾਂਜੀ। ਆ ਨਾੜੂਆ ਨਾਲ ਲੱਗਾ।
ਆ ਬੱਚਾ ਹੈਗਾ, ਨਾੜੂਆ ਨਾਲ ਹੈਗਾ ਬੱਚੇ ਦੇ।
ਹਾਂਜੀ,
ਦੁੱਧ 8 ਕਿਲੋ ਦੀ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਆਪਣੀ ਤਸੱਲੀ ਕਰ ਲਓ।
ਮੈਂ ਕਹਿੰਦਾ ਚਵਾਈ ਗਾਰਡਰ ਆ ਜੀ, ਗਾਰਡਰ।
ਬਾਈ ਕਹਿੰਦਾ ਚਵਾਈ ਬਹੁਤ ਚੰਗੀ ਹੈਗੀ ਆ। ਅਡਰ ਦੀ ਜਜਮੈਂਟ ਉਸ ਹਿਸਾਬ ਨਾਲ ਲਾਈਓ, ਟਾਈਮ ਦੇ ਹਿਸਾਬ ਨਾਲ ਜਜਮੈਂਟ ਲਾਓ। ਬਾਈ ਕਹਿੰਦਾ 6, 6:30 ਵਜੇ ਆਪਾਂ ਚੋਨੇ ਆ ਡੰਗਰ। ਲੰਬਾਈ ਲੰਬੀ ਚੰਗੀ ਹੈਗੀ ਹੈ, ਇਹ ਵੀ ਕ੍ਰੋਸ ਚ ਪੈਂਦੀ ਹੈ, ਫੈਟ ਫੁੱਟ ਚੰਗਾ ਆਊਗਾ ਇਹਦਾ। ਬਾਈ ਇਹ ਵੀ ਤੋੜ ਲਓ ਇੱਕ ਵਾਰੀ, ਉਧਰ ਨੂੰ ਕਰ ਲਓ। ਅਡਰ ਦੀ ਜਜਮੈਂਟ ਉਸ ਹਿਸਾਬ ਨਾਲ ਲਾਈਓ। ਵਜਨ ਵਜਨ ਪੂਰਾ ਹੈਗਾ, ਲੰਬਾਈ ਵੀ ਪੂਰੀ ਹੈਗੀ ਆ। ਫੇਸ ਬਿਊਟੀ ਇੱਕ ਵਾਰ ਚੈੱਕ ਕਰੋ। ਇਹਦੀ ਬਾਈ ਜਾਇਜ਼ ਜੀ ਡਿਮਾਂਡ?
ਭਾਜੀ 45,000 ਰੁਪਏ ਚ ਮਾਣ ਤਾਣ ਹੋਊਗਾ ਜੀ।
ਅੱਛਾ, ਬਾਈ ਕਹਿੰਦਾ 45,000 ਹੈ, ਮਾਨਤਾਨ ਹੋ ਜਾਊਗਾ।
ਹਾਂਜੀ, 12 ਕਿਲੋ ਦੁੱਧ ਚਵਾ ਦੀ ਬੱਚੀ, 12-13 ਕਿਲੋ ਜੀ ਭਾਜੀ, 12-13 ਕਿਲੋ ਦੁੱਧ ਚਵਾ ਜੂ ਬੱਚੀ ਜੀ।
ਅੱਛਾ, 12-13 ਕਿਲੋ ਦੁੱਧ ਦੇ ਦੂਗੀ।
ਹਾਂਜੀ ਹਾਂਜੀ।
ਚਲੋ ਭਾਜੀ ਫਿਰ ਅਗਲੀ ਆ ਵੱਛੀ ਦੀ ਡਿਟੇਲ ਦੱਸੋ ਪਹਿਲਾਂ।
ਇਹ ਭਾਜੀ 6 ਮਹੀਨੇ ਦੀ ਚੈੱਕ ਪਾਸ ਆ ਜੀ।
ਅੱਛਾ, 6 ਮਹੀਨੇ ਚੈੱਕ ਪਾਸ ਹੈਗੀ ਆ।
ਹਾਂਜੀ ਹਾਂਜੀ, ਦੁੱਧ ਹੈ ਨਹੀਂ।
ਥਣਾ ਥਣਾ ਤਸੱਲੀ ਹੈ ਭਾਜੀ?
ਹਾਂਜੀ, ਓਕੇ ਜੀ, ਜਿੱਦਾਂ ਮਰਜ਼ੀ ਪਾਸ ਕਰੋ ਜੀ, ਜੋ ਮਰਜ਼ੀ ਭਾਜੀ ਤਸੱਲੀ ਕਰਾ ਕੇ ਸਾਹਮਣੇ ਵੀਡੀਓ ਕਾਲ ਤੇ ਚੈੱਕ ਕਰਾਵਾਂਗੇ ਜੀ।
ਤੇ ਬੰਦਾ ਆਪਣਾ ਡਾਕਟਰ ਡਾਕਟਰ ਨਾਲ ਲੈ ਕੇ ਤਸੱਲੀ ਕਰਾ ਕੇ ਲੈ ਕੇ ਜਾਏ। ਬਸ ਠੀਕ ਆ।
ਹਾਂਜੀ,
ਇਹ ਭਾਜੀ ਫਿਰ ਕਿੰਨੇ ਦੀ ਦੋਗੇ?
25,000 ਰੁਪਏ ਦੀ ਮਾਨ ਤਾਂ ਨਹੀਂ ਹੋਊਗਾ ਬਸ ਜੀ, ਮਾਨ ਤਾਨ।
ਮਾਨਤਾਨ ਕਰ ਦੋਗੇ ਭਾਜੀ? ਬਾਈ ਕਹਿੰਦਾ 25 ਚੋਂ ਮਾਨਤਾਨ ਹੀ ਹੋਊਗਾ।
ਹਾਂਜੀ,
ਇੱਕ ਵਾਰ ਤੁਸੀਂ ਗਾਂ ਦੀ ਕੁਆਲਿਟੀ ਦੇਖੋ। ਇਹ ਪਹਿਲੇ ਸੂਏ ਭਾਜੀ ਕਿ ਦੂਜੇ? ਅੱਛਾ, ਦੂਜੇ ਸੂਏ ਗਾਂ ਨੇ ਸੂਣਾ ਹੈਗਾ।
ਦੂਜਾ ਸੂਆ ਸੂਣਾ ਭਾਜੀ,
ਥਣਾ ਥਣਾ ਦੀ ਬਾਈ ਕਹਿੰਦਾ ਪੂਰੀ ਗਰੰਟੀ ਹੈ, ਸੀਲ ਸਾਊ ਪੂਰੀ ਹੈਗੀ ਆ, ਜਿਵੇਂ ਮਰਜ਼ੀ ਹੱਥ ਫੇਰੋ।
ਸੀਲ ਸਾਊ ਰਾਜ।
ਇਹਦਾ ਬਾਈ 25 ਚ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ ਭਾਜੀ।
ਬਾਈ ਦੇ ਸਾਰੇ ਡੰਗਰ ਸਾਫ ਸੁਥਰੇ ਨੇ। ਸੂਏ ਸਵਾਏ ਡੰਗਰਾਂ ਦੀ ਤੁਸੀਂ ਆਪਣੀ 2 ਟਾਈਮ 4 ਟਾਈਮ ਤਸੱਲੀ ਕਰਕੇ ਲੈ ਕੇ ਜਾਓ।
ਭਾਜੀ, ਆਪਣੇ ਹਰ ਤਰ੍ਹਾਂ ਦਾ ਆਪਣੇ ਕੋਲ ਪ੍ਰਬੰਧ ਹੈਗਾ, ਛੱਡਣ ਦਾ, ਲਿਜਾਣ ਦਾ, ਸਾਰਾ ਕੁਝ ਆਪਾਂ ਪ੍ਰਬੰਧ ਹੈਗਾ ਜੀ।
ਅੱਛਾ, ਟਰਾਂਸਪੋਰਟ ਦੀ ਫੈਸਿਲਿਟੀ ਪੂਰੀ ਹੈਗੀ ਆ ਬਾਈ ਕਹਿੰਦਾ।
ਹਾਂਜੀ ਹਾਂਜੀ ਭਾਜੀ, ਜਿੱਥੇ ਕਹੋਗੇ ਭਾਜੀ ਉੱਥੇ ਤੱਕ ਪਹੁੰਚਾ ਦਾਂਗੇ ਆਪਾਂ।
ਪੰਜਾਬ 'ਚ ਜਿੱਥੇ ਮਰਜ਼ੀ ਬਾਈ ਕਹਿੰਦਾ ਗੇੜਾ ਲਵਾ ਲਓ।
ਜਿੱਥੇ ਬਾਹਰ ਵੀ ਪੰਜਾਬ ਤੋਂ ਜਾਓਗੇ ਵੀਰੇ।
ਅੱਛਾ, ਬਾਈ ਕਹਿੰਦਾ ਪੰਜਾਬ ਤੋਂ ਬਾਹਰੋਂ ਵੀ ਜਿੱਥੇ ਮਰਜ਼ੀ ਪੂਰੀ ਟਰਾਂਸਪੋਰਟ ਦੀ ਪੂਰੀ ਫੈਸਿਲਿਟੀ ਹੈਗੀ ਆ ਬਾਈ ਕੋਲ।
ਹਾਂਜੀ, ਜਿੱਥੋਂ ਮਰਜ਼ੀ ਭਾਜੀ ਕਾਲ ਕਰੋ, ਆਪਣੀ ਤਸੱਲੀ ਹੋ ਗਈ ਡੰਗਰ ਦੀ, ਕੋਈ ਧੋਖਾ ਧੜੀ ਨਹੀਂ ਹੋਗੀ ਪੈਸੇ ਲੈ ਕੇ ਡੰਗਰ ਡੰਗਰ ਭਾਜੀ ਇੱਥੋਂ ਚੜਨ ਲੱਗਿਆ ਵੀਡੀਓ ਕਾਲ ਹੋਊਗੀ, ਰਾਸਤੇ 'ਚ ਪਹੁੰਚਦਿਆਂ ਤੱਕ ਵੀ ਆਪਣੀ ਵੀਡੀਓ ਕਾਲ ਚੱਲੂਗੀ।
ਬਸ ਠੀਕ ਹੈ ਜਿਹੜਾ ਬਾਈ। ਬਸ ਠੀਕ ਹੈ ਜੀ।
ਪੇਮੈਂਟ ਅੱਧੀ ਪਾ ਦਿਓ, ਆਪਾਂ ਤੁਹਾਡੇ ਘਰ ਪਹੁੰਚ ਕੇ ਬਾਕੀ ਪੇਮੈਂਟ ਹੋ ਜੂਗੀ ਜੀ।
ਬਸ ਠੀਕ ਹੈ, ਠੀਕ ਹੈ। ਬਾਈ ਕਹਿੰਦਾ ਆਨਲਾਈਨ ਵੀ ਫੈਸਿਲਿਟੀ ਹੈਗੀ ਹੈ, ਪਰ ਬਾਈ ਕਹਿੰਦਾ ਪੇਮੈਂਟ ਪਹਿਲਾਂ ਅੱਧੀ ਕਰ ਦਿਓ, ਅੱਧੀ ਪਹੁੰਚ ਕੇ ਦੇ ਦਿਓ।
ਹਾਂਜੀ ਹਾਂਜੀ ਹਾਂਜੀ
ਬਾਕੀ ਵੀਡੀਓ ਕਾਲ ਤੇ ਬਾਈ ਕਹਿੰਦਾ ਪੂਰੀ ਤਸੱਲੀ ਕਰਾ ਕੇ ਆਪਾਂ ਦੇਵਾਂਗੇ।
ਹਾਂਜੀ ਹਾਂਜੀ ਭਾਜੀ, ਵੀਡੀਓ ਕਾਲ ਤੇ ਆਪਾਂ ਡੰਗਰ ਕਈ ਵਾਰ ਕਈ ਕਹਿੰਦੇ ਵੀ ਧੋਖਾ ਧੜੀ, ਕਾਫੀ ਮੈਨੂੰ ਫੋਨ ਆਏ ਸੀ, ਕਹਿੰਦੇ ਪੇਮੈਂਟ ਪਵਾ ਲੈਂਦੇ ਆ, ਮੁੜ ਕੇ ਜੀ ਡੰਗਰ ਨਹੀਂ ਪਹੁੰਚਦਾ ਜੀ।
ਹਾਂਜੀ ਹਾਂਜੀ। ਅੱਛਾ ਜੀ। ਨਹੀਂ,
ਆਪਣਾ ਡੰਗਰ ਆਪਾਂ ਤਸੱਲੀ ਨਾਲ ਵੀਡੀਓ ਕਾਲ ਤੇ ਚੜੂਗਾ, ਇੱਥੇ ਵੀਡੀਓ ਪਊਗੀ, ਰਾਸਤੇ 'ਚ ਪਹੁੰਚਦੇ ਤੱਕ ਘਰ ਤੱਕ ਵੀਡੀਓ ਬਣਾਊਗੀ।
ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ,
ਹਾਂਜੀ, ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਬਾਈ ਸੂਏ ਸਵਾਏ ਡੰਗਰ ਦੀ ਤੁਸੀਂ ਆਪਣੀ 2 ਟਾਈਮ 4 ਟਾਈਮ ਮਿਲਕਿੰਗ ਕਰਕੇ ਤਸੱਲੀ ਕਰੋ ਤੇ ਗੱਭਣ ਡੰਗਰ ਦੀ ਆਪਣਾ ਡਾਕਟਰ ਲੈ ਕੇ ਆਓ। ਜਿਸ ਕਿਸੇ ਭਰਾ ਨੂੰ ਵੀ ਕੋਈ ਵੀ ਡੰਗਰ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।